ਹਾਂਜੀ ਭਾਜੀ, ਕੀ ਨਾਂ ਆਪਣਾ ਜੀ?
ਮੇਰਾ ਨਾਮ ਰਜੇਸ਼ ਕੁਮਾਰ ਸਹੋਤਾ ਜੀ।
ਸਰ, ਜਿਹੜੀ ਤੁਸੀਂ ਲਗਾਤਾਰ ਹੜਤਾਲ ਕਰ ਰਹੇ ਹੋ, ਕਿੰਨਵਾਂ ਦਿਨ ਹੈ ਹੜਤਾਲ ਦਾ?
ਅੱਜ ਤੀਸਰਾ ਦਿਨ ਹੈ ਜਨਾਬ।
ਤੁਹਾਨੂੰ ਨਹੀਂ ਲੱਗਦਾ ਤੁਹਾਡੀ ਇਹ ਹੜਤਾਲ ਦੇ ਕਾਰਨ ਆਮ ਪਬਲਿਕ ਨੂੰ ਵੀ ਕਿੰਨੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
ਉਹ ਤੇ ਪੈ ਰਿਹਾ ਜੀ ਪਬਲਿਕ ਨੂੰ ਪਰੇਸ਼ਾਨੀ ਦਾ ਸਾਹਮਣਾ, ਸਾਨੂੰ ਵੀ ਪਤਾ ਕਰ ਪੈ ਰਿਹਾ, ਪਰ ਇੰਨਾ ਵੀ ਪਬਲਿਕ ਨੂੰ ਪਤਾ ਹੋਣਾ ਚਾਹੀਦਾ ਸਾਡਾ ਰੁਜ਼ਗਾਰ ਖੋਇਆ ਜਾਂਦਾ। ਕੇਜਰੀਵਾਲ ਜੀ ਨੇ ਪੂਰਾ ਠੇਕਾ ਪੂਰੇ ਪੰਜਾਬ ਦਾ ਕਰਾ ਦਿੱਤਾ, ਸਫਾਈ, ਸੀਵਰੇਜ, ਜੋ ਵੀ ਬਿਜਲੀ ਦਾ, ਜਿੰਨਾ ਵੀ ਕਾਰਪੋਰੇਸ਼ਨਾਂ ਦਾ, ਕਮੇਟੀਆਂ ਦਾ, ਸਫਾਈ ਦਾ ਚੱਲਦਾ ਹੈ ਨਾ, ਕਮੇਟੀਆਂ ਦਾ ਪੂਰਾ ਠੇਕਾ ਕਰਾ ਦਿੱਤਾ। ਔਰ ਨਾ ਸਾਡੇ ਬੱਚਿਆਂ ਨੂੰ ਨੌਕਰੀ ਲੱਭਣੀ ਕੋਈ, ਜਿਹੜੇ ਕੰਮ ਕਰਦੇ ਆ ਉਹ ਵੀ ਬੇਰੁਜ਼ਗਾਰ ਹੋ ਜਾਣੇ। ਇਸ ਕਰਕੇ ਅਸੀਂ ਕਹਿੰਦੇ ਕਿ ਉਹ ਠੇਕਾ ਨਾ ਹੋਵੇ, ਕਿ ਜਿਹੜੇ ਚੱਲਦੇ ਆ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ।
ਅੱਗੇ ਵੀ ਪਿੱਛੇ ਵੀ ਤੁਹਾਡੀ ਹੜਤਾਲ ਕੀਤੀ ਸੀ ਤੁਸੀਂ, ਉਦੋਂ ਵੀ ਸ਼ਹਿਰ ਦਾ ਬਹੁਤ ਮਾੜਾ ਹਾਲ ਹੋ ਗਿਆ ਹੈਗਾ।
ਹਾਂਜੀ,
ਤੁਹਾਨੂੰ ਪਤਾ ਹੁਣ ਤਿਉਹਾਰ ਵੀ ਆ ਰਹੇ ਆ।
ਤਿਉਹਾਰ ਆ ਰਿਹਾ, ਸਾਡੇ ਮਹਾਰਾਜ ਦਾ ਵੀ ਆ ਰਿਹਾ ਜੀ।
ਆਓ ਤੁਸੀਂ।
ਪਹਿਲੋਂ ਅਸੀਂ ਆਪਣੇ ਮਹਾਰਾਜ ਦਾ ਵੀ ਸੋਚਣਾ, ਪਰ ਅਸੀਂ ਇੰਨੇ ਕੁ ਦੁਖੀ ਹੋ ਗਏ ਆ ਨਾ ਇਹ ਸਰਕਾਰ ਤੋਂ ਕਿ ਇਹਨਾਂ ਨੇ, ਕੇਜਰੀਵਾਲ ਸਰਕਾਰ ਨੇ ਠੇਕਾ ਕਰਵਾ ਦਿੱਤਾ ਕਿ ਸਾਡੇ ਬੱਚਿਆਂ ਨੂੰ ਗਾਂਹ ਪੜ੍ਹਾਈ ਨਹੀਂ ਹੋਣੀ। 9000 ਚ ਕੀ ਬਣਦਾ? ਗਾਂਹ ਠੇਕੇਦਾਰੀ ਉਹਨੇ ਸਿਸਟਮ ਕਰਤਾ, ਠੇਕੇ ਤੇ ਕੋਈ ਚੱਲਣਾ ਨਹੀਂ, ਨਾ ਬੱਚਾ ਸਾਡਾ ਪੜ੍ਹਨਾ, ਨਾ ਕੋਈ ਵਿਆਹ ਸ਼ਾਦੀ, ਨਾ ਕੱਪੜਾ ਪਾਉਣ ਜੋਗੇ ਰਹਿਣਾ ਸਾਡੇ ਬੱਚਿਆਂ ਨੇ।
ਜੇਕਰ ਸਰਕਾਰ ਤੁਹਾਡੀ ਮੰਗ ਮੰਨ ਲਈ ਜਾਵੇ ਤੇ ਕੀ ਕਰਾਂਗੇ?
ਅਸੀਂ 2 ਦਿਨਾਂ ਦੇ ਵਿੱਚ ਸ਼ਹਿਰ ਪੂਰਾ ਸਾਫ਼ ਕਰ ਦੇਵਾਂਗੇ, 2 ਦਿਨ ਦੇ ਵਿੱਚ, ਜਿੰਨਾ ਵੀ ਮਰਜ਼ੀ ਗੰਦ ਹੋਵੇ, ਸਰਕਾਰ ਮੰਨੇ ਤਾਂ ਸਹੀ।
ਇਹ ਕੂੜੇ ਦੀ ਸਮੱਸਿਆ ਨੂੰ ਲੈ ਕੇ ਹਰ ਵਾਰੀ ਇਦਾਂ ਹੁੰਦਾ ਵਾ, ਕੀ ਕਹਿਣਾ ਚਾਹੁੰਦੇ ਹੋ?
ਉਹ ਹਰ ਵਾਰੀ ਸਾਡੇ ਨਾਲ ਧੋਖਾ ਹੀ ਕਰਦੀ ਸਰਕਾਰ, ਵਾਅਦਾ ਕਰਕੇ ਮੁੱਕਰ ਜਾਂਦੀ। ਸਾਡੇ ਬੰਦੇ ਕਿੰਨੇ ਸਾਲ ਹੋ ਗਏ, 25 ਸਾਲ ਹੋ ਗਏ, ਕੋਈ ਬੰਦਾ ਨਹੀਂ ਰੱਖਿਆ ਗਿਆ। ਜਿਹੜੇ ਰਿਟਾਇਰ ਹੋ ਗਏ, ਮਰ ਗਏ, ਉਹ ਪੋਸਟਾਂ ਖਾਲੀ ਹੈ।
ਕਿੰਨੇ ਕੁ ਮੁਲਾਜ਼ਮ ਆ ਤੁਹਾਡੇ ਜਿਹੜੇ ਕੱਚੇ ਆ ਇਸ ਟਾਈਮ?
ਕੱਚਾ ਤਾਂ ਕੋਈ ਵੀ ਨਹੀਂ, ਸਿਰਫ 110-15 ਮੁਲਾਜ਼ਮ ਹੈ, ਸਿਰਫ 50 ਐਮਸੀ ਹੈ ਸ਼ਹਿਰ ਦੇ ਵਿੱਚ। 300 ਕੁਛ 65 ਬੀਟਾਂ, 365 ਬੀਟ ਖਾਲੀ ਆ, ਜਿਨ੍ਹਾਂ 'ਚ ਸਫਾਈ ਸੇਵਕ ਜਾਂਦਾ ਹੀ ਨਹੀਂ। ਜਿੱਥੇ ਆਪਣੇ 15-16 ਐਮਸੀ ਸੀਗੇ ਤੇ 275 ਬੰਦਾ ਸੀ, ਹੁਣ 50 ਐਮਸੀ ਹੋ ਗਏ ਤੇ 100 ਬੰਦਾ, 115। ਇਹ ਤਾਂ ਸਰਕਾਰ ਨੂੰ ਚਾਹੀਦਾ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਠੇਕੇਦਾਰੀ ਕੈਂਸਲ ਕਰੇ, ਸਾਡੇ ਪੱਕੇ ਰੁਜ਼ਗਾਰ ਦਿੱਤੇ ਜਾਣ ਸਾਡੇ ਬੰਦਿਆਂ ਨੂੰ, ਕਿ ਜਿਹੜੇ ਪੜ੍ਹਾਈ ਕਰ ਸਕਣ, ਕੋਈ ਕੁਛ ਬਣ ਸਕਣ।
ਹਾਂਜੀ ਢੋਲ ਸਾਹਿਬ, ਢੋਲ ਸਾਹਿਬ, ਜਿੱਦਾਂ ਕਿ ਹੁਣ ਇਲੈਕਸ਼ਨ ਵੀ ਆ ਰਹੇ ਆ ਤੇ ਇਲੈਕਸ਼ਨਾਂ ਨੂੰ ਲੈ ਕੇ ਤੁਹਾਡੀਆਂ ਕੀ ਤਿਆਰੀਆਂ ਵਾ ਆਮ ਆਦਮੀ ਪਾਰਟੀ ਵੱਲੋਂ?
ਦੇਖੋ, ਆਮ ਆਦਮੀ ਪਾਰਟੀ ਬੜੀ ਚੜ੍ਹਦੀ ਕਲਾ ਤੇ ਕਾਰਪੋਰੇਸ਼ਨ ਦੀ ਇਲੈਕਸ਼ਨਾਂ 'ਚ ਹਰ ਇੱਕ ਬੂਥ ਲੈਵਲ ਤੇ, ਹਰ ਇੱਕ ਵਾਰਡ ਦੇ ਵਿੱਚ ਸਰਗਰਮੀਆਂ ਕੀਤੀਆਂ ਜਾ ਰਹੀਆਂ, ਲੋਕਾਂ ਨੂੰ ਜੋੜਿਆ ਜਾ ਰਿਹਾ। ਨਾਲ ਸਾਡੇ ਕੈਂਡੀਡੇਟ ਤਿਆਰ ਨੇ, ਕਿਸੇ ਤਰ੍ਹਾਂ ਦੀ ਜਾਨੀ ਅਸੀਂ ਜੰਗ ਲੜਨ ਲਈ ਤਿਆਰ ਹਾਂ ਔਰ ਇੱਥੇ ਕਪੂਰਥਲੇ ਵਿੱਚ ਆਮ ਆਦਮੀ ਪਾਰਟੀ ਦੀ ਕਾਰਪੋਰੇਸ਼ਨ ਵੀ ਬਣੂਗੀ।
ਢੋਲ ਸਾਹਿਬ, ਜੇ ਆਪਾਂ ਗੱਲ ਕਰੀਏ ਕਿ ਜਿੱਦਾਂ ਕਿ ਹੁਣ ਤਿਉਹਾਰ ਆ ਰਹੇ ਆ, 2-3 ਦਿਨ ਬਾਅਦ ਨਰਾਤੇ ਮਹਾਮਾਰੀ ਦੇ ਸ਼ੁਰੂ ਹੋਏ ਨੇ ਆ ਤੇ ਤਿਉਹਾਰਾਂ ਦੇ ਕਰਕੇ ਜਿੱਦਾਂ ਕਿ ਸ਼ਹਿਰ ਦਾ ਬਹੁਤ ਜ਼ਿਆਦਾ ਮਾਹੌਲ ਖਰਾਬ ਹੋ ਗਿਆ, ਸ਼ਹਿਰ ਵਿੱਚ ਲੁੱਟ ਖੋਹ ਦੀ ਵਾਰਦਾਤ ਵੱਧ ਗਈ ਆ, ਸ਼ਹਿਰ 'ਚ ਕੂੜੇ ਦੀ ਸਮੱਸਿਆ ਦਿਨੋਂ ਦਿਨ ਵੱਧਦੀ ਜਾ ਰਹੀ ਆ, ਇਹ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਦੇਖੋ, ਲੁੱਟ ਖੋਹ ਦੀਆਂ ਵਾਰਦਾਤਾਂ ਦੀ ਬਹੁਤ ਕੰਟਰੋਲ ਕੀਤਾ ਜਾ ਰਿਹਾ, ਪਰ ਜਿਹੜੇ ਹੁਣ ਕਈ ਚੀਜ਼ਾਂ ਦੀ ਹੋ ਜਾਂਦੀਆਂ, ਪੁਲਿਸ ਵੀ ਕੰਟਰੋਲ ਨਹੀਂ ਕਰ ਪਾਉਂਦੀ। ਉਹਦੇ ਵੱਲ ਐਸਐਸਪੀ ਸਾਹਿਬ ਨੂੰ ਕਹਿ ਕੇ ਉਚੇਚਾ ਧਿਆਨ ਦਿਵਾਇਆ ਜਾਊਗਾ। ਰਹੀ ਗੱਲ ਜਿਹੜੀ ਤੁਸੀਂ ਕੂੜੇ ਦੀ, ਉਹਦੇ ਲਈ ਰਾਣਾ ਗੁਰਜੀਤ ਸਿੰਘ ਹੋਣਾਂ ਨੇ ਕਿਹਾ ਵੀ ਕਿ ਤੁਹਾਨੂੰ ਕੋਈ ਕਿਸੇ ਤਰ੍ਹਾਂ ਦੀ ਚਿੰਤਾ ਕਰਨ ਦੀ ਲੋੜ ਨਹੀਂ, ਸਾਰੇ ਜਿਹੜੇ ਕਾਰਪੋਰੇਸ਼ਨ ਵਾਲੇ ਆ, ਆਪਣੇ ਐਮਸੀ, ਉਹ ਆਪਣੀ ਤਨਖਾਹ ਦੇਣਗੇ ਤੇ ਆਪ ਕੂੜਾ ਚੁਕਾਉਣ ਦੇ। ਮੈਨੂੰ ਲੱਗਦਾ ਵੀ ਕੁਛ ਕੁ ਦਿਨਾਂ ਦੇ ਵਿੱਚ ਹੀ ਉਹ ਆਪਣੀਆਂ ਰੇਹੜੀਆਂ ਲੈ ਲੈਣਗੇ ਤੇ ਘਰੋਂ ਘਰੀ ਕੂੜਾ ਚੱਕਣਗੇ। ਕੂੜੇ ਦੀ ਕੋਈ ਸਮੱਸਿਆ ਕਪੂਰਥਲੇ 'ਚ ਰਹਿਣੀ ਨਹੀਂ।
ਜਿੱਦਾਂ ਕਿ ਅਸੀਂ ਕਮੇਟੀ ਨੂੰ ਖਬਰ ਕਰਕੇ ਆਏ ਆ ਤੇ ਉਹ ਮੁਲਾਜ਼ਮ ਵੱਲੋਂ ਕਿਹਾ ਜਾ ਰਿਹਾ ਕਿ ਤੁਹਾਡੇ ਪੇਟ 'ਚ ਲੱਤ, ਸਰਕਾਰ ਵੱਲੋਂ ਲੱਤ ਮਾਰੀ ਜਾ ਰਹੀ ਹੈ, ਕਿਉਂਕਿ ਉਹ ਸਾਰੀ ਭਰਤੀ ਜਿਹੜੀ ਹੈ ਠੇਕੇ 'ਤੇ ਕਰ ਦਿੱਤੀ ਜਾ ਰਹੀ ਹੈ। ਕੀ ਕਹਿਣਾ ਜੀ?
ਜਿਹੜੀ ਦੇਖੋ, ਕੋਈ ਕੰਮ ਕੂੜੇ ਦਾ ਕੋਈ ਨਾ ਕੋਈ ਸੈਟਲਮੈਂਟ ਤੇ ਕਰਨੀ ਪੈਣੀ ਹੈ। ਜੇ ਕਿਤੇ ਉਹਨੂੰ ਸਾਂਭਣ ਲਈ, ਕੋਈ ਚੱਕਣ ਲਈ ਕੋਈ ਗੱਲ, ਇਹਨਾਂ ਕੋਲ ਵੀਰਾਂ ਕੋਲ ਤਾਂ ਆਪਦਾ ਵੱਖਰਾ ਕੰਮ ਆ, ਕੂੜੇ ਚੱਕਣ ਵਾਲੇ ਵੱਖਰੇ ਹੋਣੇ। ਜਾਣੀ ਇੱਕ ਬੰਨੇ ਕਹਿ ਰਿਹਾ ਕਿ ਕੂੜੇ ਦਾ ਕੋਈ ਸਥਾਈ ਹੱਲ ਹੋਣਾ, ਜੋ ਕਰ ਰਹੀ ਹੈ ਸਰਕਾਰ, ਤੇ ਉਹਦੇ ਵਿੱਚ ਮੈਨੂੰ ਨਹੀਂ ਸਮਝਦਾ ਕਿਸੇ ਨੂੰ ਕੋਈ ਲੱਤ ਡਾਉਣੀ ਚਾਹੀਦੀ।
ਜੀ। ਟੋਟਲ ਜੇ ਆਪਾਂ ਗੱਲ ਕਰੀਏ ਤੇ ਜਿਹੜੇ ਇੰਨੀ ਟਾਈਮ ਤੇ ਸਰਵਿਸ ਕਰ ਰਹੇ ਇੱਥੇ ਮੁਲਾਜ਼ਮ, ਲੇਡੀਜ਼ ਵੀ ਹੈ ਵਿੱਚ, ਜੈਂਟਸ ਵੀ ਕਰਦੀ ਆ, ਉਹ ਕਿੱਥੇ ਜਾਣਗੇ?
ਨਹੀਂ, ਉਹਨਾਂ ਕਿੱਥੇ ਜਾਣਾ? ਉਹ ਸਰਕਾਰੀ ਮੁਲਾਜ਼ਮ ਆ, ਉਹਨਾਂ ਨੇ ਕਰਨਾ। ਉਹਨਾਂ ਨਾਲ ਇਹਨਾਂ ਦਾ ਮਤਲਬ ਕੋਈ ਨਹੀਂ ਜਿਹੜਾ ਉਹਨਾਂ ਘਰੋਂ ਘਰ ਕੂੜਾ ਚੱਕੇ।
ਉਹ ਉਹ ਆਪਣੀ ਮੰਗ ਤੱਕ ਰੱਖ ਰਹੇ ਕਿ ਸਭ ਇਹ ਭਰਤੀ ਪਹਿਲੀ ਠੇਕੇ 'ਤੇ ਕਰ ਰਹੇ ਆ।
ਇਹ ਹੁਣ ਉਹ ਦੱਸ ਸਕਦੇ, ਮੇਰੇ ਨਾਲ ਕੋਈ, ਮੇਰੇ ਧਿਆਨ 'ਚ ਕੋਈ ਇਹੋ ਜਿਹੀ ਗੱਲ ਨਹੀਂ, ਜੇ ਕੋਈ ਹੋਊਗੀ ਤਾਂ ਉਸ ਬਾਰੇ ਵਿਚਾਰ।
ਯਾਨੀ ਕਿ ਸਰਕਾਰ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਕਿ ਆਉਣ ਵਾਲੇ ਟਾਈਮ ਤੇ ਸ਼ਹਿਰ ਕੂੜੇ ਦੀ ਸਫਾਈ ਕੀਤੀ ਜਾਵੇ।
ਅਜੇ ਇੱਕ ਬੰਨੇ ਤੇ ਸਰਕਾਰ 'ਚ ਇਹ ਕਹਿ ਰਹੇ ਆ, ਲੋਕ ਇਹ ਕਹਿ ਰਹੇ ਆ ਕਿ ਸਰਕਾਰ ਜਗ੍ਹਾ ਲੈ ਕੇ ਦੇਵੇ, ਉਹ ਸਾਰਾ ਕੁਝ ਕੀਤਾ ਜਾ ਰਿਹਾ, ਠੇਕਾ ਦਿੱਤਾ ਜਾ ਰਿਹਾ ਕੂੜੇ ਦੀ ਸਾਂਭ ਸੰਭਾਲ ਦਾ। ਪਹਿਲਾਂ ਕਿਤੇ ਕੋਈ ਸਾਂਭ ਸੰਭਾਲ ਦਾ ਜੁਗਾੜ ਨਹੀਂ। ਬਾਕੀ ਇਹ ਜਿਹੜੇ ਮੇਰੇ ਵੀਰ ਹੈ, ਇਹਨਾਂ ਦੀ ਨੌਕਰੀ ਨੂੰ ਕੋਈ ਕਿਸੇ ਤਰ੍ਹਾਂ ਦਾ ਕੋਈ ਖਤਰਾ ਨਹੀਂ ਕਿ ਬਲਕਿ ਹੋਰ ਤਕਰੀਬਨ 225 ਬੰਦਾ ਦੀ ਭਰਤੀ ਜਿਹੜੀ ਕੀਤੀ ਜਾ ਰਹੀ ਹੈ। ਕੋਈ ਕਿਸੇ ਤਰ੍ਹਾਂ, ਕਿਉਂਕਿ ਸ਼ਹਿਰ ਵਧਿਆ, ਬੰਦਿਆਂ ਜ਼ਿਆਦਿਆਂ ਦੀ ਲੋੜ ਆ, ਉਸ ਹਿਸਾਬ ਨਾਲ ਸਾਰਾ ਅਰੇਂਜਮੈਂਟ ਕੀਤਾ ਜਾ ਰਿਹਾ।
ਇੱਕ ਤੋਂ ਆਪਾਂ ਹੋਰ ਮੈਟਰ ਹੈ, ਜਿਹੜਾ ਆਪਣਾ ਮੇਨ ਸ਼ਾਲੀਮਾਰ ਬਾਗ ਦਾ ਗੇਟ ਵਾ, ਉਹ ਸਾਰਾ ਟੁੱਟਾ ਪਿਆ ਵਾ। ਜਦਕਿ ਹੁਣ ਤੁਹਾਨੂੰ ਪਤਾ ਦੁਸਹਿਰਾ ਵੀ ਸ਼ੁਰੂ ਹੋ ਰਿਹਾ, ਰਾਮਲੀਲਾ ਸ਼ੁਰੂ ਹੋ ਰਹੀਆਂ, ਉੱਥੋਂ ਲੋਕਾਂ ਨੂੰ ਲੰਘਣਾ ਕਿੰਨਾ ਔਖਾ ਵਾ।
ਨਹੀਂ, ਉੱਥੇ ਜੇ ਕੋਈ ਦੇਖੋ ਕਾਰਪੋਰੇਸ਼ਨ 'ਚ ਤੁਸੀਂ ਗੱਲ ਕਰਨ ਤੇ ਕਹਿੰਦੇ ਕਾਰਪੋਰੇਸ਼ਨ ਤੋਂ ਆਏ, ਉਹ ਮੇਅਰ ਸਾਹਿਬ ਨੂੰ ਪੁੱਛਣਾ ਚਾਹੀਦਾ ਸੀ ਇਸ ਬਾਰੇ ਕੀ ਗਾ। ਮੈਂ ਉੱਧਰ ਗਿਆ ਨਹੀਂ, ਕਾਫੀ ਦਿਨ ਹੋ ਗਏ। ਉਹਦੇ ਤੇ ਨਵੀਂ ਸਾਜ ਸਜਾਵਟ ਕੀਤੀ ਗਈ ਹੈ, ਆਰਕੀਓਲੋਜੀਕਲ ਵਾਲੇ ਜਾਣੀ ਹੈਰੀਟੇਜ ਵਾਲੇ ਪੈਸੇ ਦਿੱਤੇ, ਉਹਦੇ ਨਾਲ ਸਾਰਾ ਕੁਝ ਬਣਿਆ। ਜੇ ਕੋਈ ਇਹੋ ਜਿਹੀ ਗੱਲਬਾਤ ਹੈ ਤੇ ਉਹ ਖਿਆਲ ਕੀਤਾ ਜਾਊਗਾ।
ਠੀਕ ਹੈ, thank you.